ਜੀ ਪਿਆਰੇ ਵਿਦਿਆਰਥੀਓ, meritorious ਸਕੂਲਾਂ ਦੀ ਕਾਉਂਸਲਿੰਗ ਦੇ ਲਈ ਅੱਜ ਤੀਸਰਾ ਦਿਨ ਆ ਤੇ ਆਖਰੀ ਦਿਨ ਆ ਓਪਨ ਕੈਟਾਗਰੀ ਦੇ ਲਈ। ਓਪਨ ਕੈਟਾਗਰੀ ਲਈ ਅੱਜ ਆਖਰੀ ਦਿਨ ਹੈਗਾ। ਪਲੱਸ 1 ਦੇ ਲਈ 13/6/25 ਸ਼ੁੱਕਰਵਾਰ ਅੱਜ ਓਪਨ ਕੈਟਾਗਰੀ। ਕਿਹੜੇ ਬੱਚੇ ਬੁਲਾਏ ਗਏ ਨੇ? ਲੜਕੀਆਂ ਦੇ ਵਿੱਚੋਂ ਮੈਰਿਟ ਨੰਬਰ ਜਿਨ੍ਹਾਂ ਦਾ 2401 ਤੋਂ 3596 ਆ, ਉਹਨਾਂ ਨੂੰ ਬੁਲਾਇਆ ਗਿਆ। ਲੜੀ ਨੰਬਰ ਵੀ ਇਹਨਾਂ ਦਾ ਉਹੀ ਬਣਦਾ, 2401 ਤੋਂ 3596। ਅੰਕ ਉੱਪਰਲੇ 80 ਤੇ ਹੇਠਲੇ 76, ਜਾਣੀ ਕਿ 80 ਅੰਕ ਤੋਂ ਅੱਜ ਮੈਰਿਟ ਸ਼ੁਰੂ ਹੋਣੀ ਹੈ ਲੜਕੀਆਂ ਦੀ ਤੇ 76 ਤੇ ਆ ਕੇ ਖਤਮ ਹੋ ਜਾਣੀ ਓਪਨ ਕੈਟਾਗਰੀ ਦੀ। ਇਸ ਤੋਂ ਬਾਅਦ ਫਿਰ ਅੱਗੇ ਪ੍ਰਾਈਵੇਟ ਵਾਲੇ ਜਿਹੜੇ ਬੱਚੇ ਰਹਿ ਗਏ, WHH ਵਾਲੇ ਰਹਿ ਗਏ, ਡਿਸੇਬਲਡ ਵਾਲੇ ਰਹਿ ਗਏ, ਉਹਨਾਂ ਦੀ ਜਿਹੜੀ ਕਾਉਂਸਲਿੰਗ ਦਾ ਦਿਨ ਰਹਿ ਜਾਏਗਾ। ਸੋ ਇਹ ਤੁਸੀਂ ਦੇਖ ਸਕਦੇ ਹੋ ਲੜਕੀਆਂ ਦੀ ਮੈਰਿਟ। ਅੱਗੇ ਆਪਾਂ ਚੱਲਦੇ ਹਾਂ, ਲੜਕਿਆਂ ਦੀ ਮੈਰਿਟ ਕਿੱਥੇ ਜਿਹੜੀ ਅੱਜ ਸ਼ੁਰੂ ਹੋਏਗੀ। 1945 ਮੈਰਿਟ ਨੰਬਰ ਤੋਂ 2916, ਲੜੀ ਨੰਬਰ ਵੀ ਇਹੀ ਬਣਦਾ, 1945 ਤੋਂ 2916। ਅੰਕ ਉੱਪਰਲੇ 74 ਨੇ, 74 ਤੋਂ ਮੈਰਿਟ ਸ਼ੁਰੂ ਹੋਣੀ ਆ ਤੇ ਹੇਠਾਂ ਜਿੱਥੇ ਆ ਕੇ ਮੈਰਿਟ ਖੜ੍ਹ ਜਾਣੀ ਆ 68 ਤੇ। ਸੋ ਓਪਨ ਕੈਟਾਗਰੀ ਦੀ ਮੈਰਿਟ ਅੱਜ ਖਤਮ ਹੋ ਜਾਣੀ ਆ। ਸੋ ਅੱਜ ਤਕਰੀਬਨ ਸਾਰੀਆਂ ਸੀਟਾਂ ਜਿਹੜੀਆਂ ਫਿਲ ਹੋਣ ਦੀ ਸੰਭਾਵਨਾ ਗੀ meritorious ਸਕੂਲਾਂ ਦੇ ਵਿੱਚ ਓਪਨ ਕੈਟਾਗਰੀ ਦੇ। ਇਸ ਤੋਂ ਬਾਅਦ ਪ੍ਰਾਈਵੇਟ ਕੈਟਾਗਰੀ, WHH, disabled ਤੇ ਇਹ ਕੈਟਾਗਰੀਆਂ ਜਿਹੜੀਆਂ ਬਾਕੀ ਚੱਲਣਗੀਆਂ। ਸੋ ਵੱਧ ਤੋਂ ਵੱਧ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗੇ। ਕੋਈ ਵੀ ਵਿਦਿਆਰਥੀ ਜਿਹੜਾ ਹੈਗਾ ਕਈ ਵਾਰੀ ਨਹੀਂ ਪਤਾ ਲੱਗਦਾ। ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਵਿਦਿਆਰਥੀਆਂ ਨੇ ਇੰਨੀ ਮਿਹਨਤ ਕਰਕੇ ਪੇਪਰ ਦਿੱਤਾ ਤੇ ਉਹਨਾਂ ਦਾ ਨੰਬਰ ਆਇਆਗਾ, ਵੱਧ ਤੋਂ ਵੱਧ ਨੂੰ ਆਪਾਂ ਅੱਗੇ ਭੇਜੀਏ ਤਾਂ ਕਿ ਵਿਦਿਆਰਥੀਆਂ ਨੂੰ ਜਾਣਕਾਰੀ ਪ੍ਰਾਪਤ ਹੋ ਸਕੇ। ਸ਼ੁਕਰੀਆ, ਮਿਹਰਬਾਨੀ। ਬਾਕੀ ਤੁਸੀਂ ਜਾ ਕੇ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਜੁੜ ਸਕਦੇ ਹੋਗੇ, ਟੈਲੀਗ੍ਰਾਮ ਲਿੰਕ ਦਿੱਤਾ ਹੋਇਆਗਾ ਜਿੱਥੇ ਪਲ ਪਲ ਦੀ ਜਾਣਕਾਰੀ ਪਾਈ ਜਾਂਦੀ ਹੈਗੀ। ਧੰਨਵਾਦ।